ਸਾਰੇ ਰਾਧੇ ਸ਼ਾਮ ਮਲਹੋਤਰਾ ਜੀ ਸਾਡੇ, ਜਿਨ੍ਹਾਂ ਨੇ ਬਹੁਤ ਵੱਡੀ ਸ਼ਹਾਦਤ, ਬੜੀ ਵੱਡੀ ਦੇਣ ਸਮਾਜ ਨੂੰ ਹੈ। ਅਸੀਂ ਅੱਜ ਉਹਨਾਂ ਨੂੰ 37ਵੀਂ ਬਰਸੀ ਤੇ ਯਾਦ ਕਰਨ ਲਈ ਅਸੀਂ ਸਾਰੇ ਇੱਥੇ ਇਕੱਠੇ ਹੋਏ ਹਾਂ ਔਰ ਸਾਰੇ ਲੀਡਰ ਸਾਹਿਬਾਨ ਇੱਥੇ ਇਕੱਠੇ ਹੋਏ ਹੈ। ਇਹਨਾਂ ਸ਼ਹੀਦਾਂ ਦੀ ਕਰਕੇ ਅਸੀਂ ਅੱਜ ਆਜ਼ਾਦੀ ਦਾ ਆਨੰਦ ਮਾਣ ਰਹੇ ਹਾਂ। ਸੋ ਅਸੀਂ ਸਾਰਿਆਂ ਨੇ ਸ਼ਰਧਾ ਦੇ ਫੁੱਲ ਭੇਟ ਕੀਤੇ ਹੈ ਔਰ ਮੈਂ ਆਸ ਕਰਦਾ ਕਿ ਇਸੇ ਤਰ੍ਹਾਂ ਅਸੀਂ ਆਉਣ ਵਾਲੇ ਸਮੇਂ ਇਹਨਾਂ ਸ਼ਹੀਦਾਂ ਨੂੰ ਯਾਦ ਕਰਦੇ ਰਹਾਂਗੇ।
ਰਾਜਾ ਜੀ, 4 ਸਾਲ ਦੀ ਬੇਟੀ ਸੀ ਛੋਟੀ ਜਿਹੀ ਜਦੋਂ ਉਹਨਾਂ ਨੂੰ ਸ਼ਹਾਦਤ ਮਿਲੀ।
ਹਾਂਜੀ।
ਕੀ ਬੀਤਿਆ ਹੋਏਗਾ?
ਸੋ ਮੈਂ ਸਮਝਦਾ ਕਿ ਉਹ ਜਿਹੜੀਆਂ ਜੋ ਬੀਤਿਆ ਹੋਏਗਾ, ਉਹ ਮੇਰੀ ਉਹ ਭੈਣ ਹੀ ਦੱਸ ਸਕਦੀ ਹੈ ਕਿ ਉਹਨਾਂ ਦੇ ਜ਼ਿੰਦਗੀ ਤੇ, ਜਿਨ੍ਹਾਂ ਨੇ ਆਪਦੇ ਪਿਓ ਨੂੰ ਚੰਗੀ ਤਰ੍ਹਾਂ ਵੇਖਿਆ ਹੀ ਨਹੀਂ, ਕੇਵਲ ਫੋਟੋਆਂ 'ਚ ਚੰਗੇ ਦਰਸ਼ਨ ਕੀਤੇ ਹੋਣੇ। ਸੋ ਮਹਿਸੂਸ ਹੀ ਕੀਤਾ ਜਾ ਸਕਦਾ, ਉਹਦੇ ਬਾਰੇ ਵਰਣਨ ਨਹੀਂ ਕੀਤਾ ਜਾ ਸਕਦਾ।
ਜੀ, ਸੋ ਜਿਹੜੇ ਸ਼ਹੀਦਾਂ ਨੇ
ਸਾਲ ਚੱਲ ਰਿਹਾ ਪ੍ਰੋਗਰਾਮ ਇਹਨਾਂ ਦਾ, ਕਾਂਗਰਸ ਵੱਲੋਂ ਕੋਈ ਵੱਡਾ ਪ੍ਰੋਗਰਾਮ ਕੀਤਾ ਨਹੀਂ ਗਿਆ, ਹੁਣ ਤੱਕ ਕੀ ਕਹਿਣਾ ਚਾਹੋਗੇ?
ਦੇਖੋ ਜੀ, ਇਹ ਮਲਹੋਤਰਾ ਸਾਹਿਬ ਨੇ ਪਰਿਵਾਰ ਦਾ, ਪਹਿਲਾਂ ਪਰਿਵਾਰ ਨੇ ਤੈਅ ਕਰਨਾ ਹੁੰਦਾ ਹੈ ਕਿ ਤੁਸੀਂ ਜਿਵੇਂ ਜ਼ਿਲ੍ਹਾ ਪ੍ਰਧਾਨ ਜੀ ਨੇ ਆਖਿਆ ਕਿ ਅਸੀਂ ਆਖਿਆ ਸੀ ਵੀ ਇਹਨੂੰ ਸਮਾਗਮ ਦੇ ਤੌਰ ਤੇ ਅਸੀਂ ਜ਼ਿਲ੍ਹਾ ਕਾਂਗਰਸ ਕਮੇਟੀ ਕਰਿਆ ਕਰੇ। ਉਹਨਾਂ ਨੇ ਕਿਹਾ ਨਹੀਂ ਕਿ ਇਹ ਮੇਰੇ ਪਰਿਵਾਰ ਦਾ, ਸਾਡੇ ਇਹਦੇ ਨਾਲ ਇਮੋਸ਼ਨ ਜੁੜੇ ਹੋਏ ਹੈ, ਇਸ ਕਰਕੇ ਅਸੀਂ ਪਰਿਵਾਰ ਹੀ ਇਹ ਪ੍ਰੋਗਰਾਮ ਕਰਨਾ ਚਾਹੁੰਦੇ ਹਾਂ। ਪਰ ਅਸੀਂ ਸਮੁੱਚੀ ਕਾਂਗਰਸ, ਸਮੁੱਚੇ ਅਸੀਂ ਸਾਰੇ ਲੋਕ, ਅਸੀਂ ਹਮੇਸ਼ਾ ਸਜਦਾ ਕਰਦੇ ਹਾਂ ਰਾਧੇ ਸ਼ਾਮ ਮਲਹੋਤਰਾ ਤੇ ਖਾਸ ਕਰਕੇ ਸ਼ਾਮ ਸੁੰਦਰ ਮਲਹੋਤਰਾ, ਜਿਨ੍ਹਾਂ ਨੇ ਹਮੇਸ਼ਾ ਆਪਦੇ ਭਰਾ ਦਾ ਨਾਮ ਨੂੰ ਹਮੇਸ਼ਾ ਜਿਵੇਂ ਉਹ ਕੁਰਬਾਨੀ ਦੇ ਕੇ ਗਏ ਸੀ, ਉਹਨਾਂ ਨੂੰ ਹਮੇਸ਼ਾ ਯਾਦ ਕਰ
ਅਮਰ ਸ਼ਹੀਦ ਰਾਧੇ ਸ਼ਾਮ ਮਲਹੋਤਰਾ ਜੀ ਦੀ 37ਵੀਂ ਬਰਸੀ ਜਿਹੜੀ ਹਰ ਸਾਲ ਦੀ ਤਰ੍ਹਾਂ ਬੜੀ ਸ਼ਰਧਾ ਪੂਰਵਕ, ਬੜੇ ਮਾਣ ਸਤਿਕਾਰ ਦੇ ਨਾਲ ਕਾਂਗਰਸ ਪਾਰਟੀ ਦੇ ਸਾਰੇ ਹੀ ਲੀਡਰ ਸਾਹਿਬਾਨ, ਸਾਰੇ ਨੇਤਾਗਣ ਔਰ ਸਾਡੇ ਪੰਜਾਬ ਕਾਂਗਰਸ ਦੇ ਪ੍ਰਧਾਨ ਰਾਜਾ ਰਮਿੰਦਰ ਸਿੰਘ ਜੀ ਵੜਿੰਗ ਸਾਹਿਬ ਔਰ ਉਹਨਾਂ ਦੇ ਨਾਲ ਸਾਰੇ ਹੀ ਐਕਸ ਐਮਐਲਏ ਸਾਹਿਬ, ਸਾਡੇ ਸਾਰੇ ਜ਼ਿਲ੍ਹਾ ਪ੍ਰਧਾਨ ਔਰ ਸਾਡੇ ਸਾਰੇ ਕੌਂਸਲਰ ਸਾਥੀ, ਸਾਰੇ ਪੂਰਬ ਮੇਅਰ, ਸਾਰੇ ਹੀ ਔਰ ਸਾਰੇ ਵਰਕਰ, ਸਾਰੇ ਭੈਣ ਭਰਾ ਸਾਰੇ ਜੀ ਬੜੀ ਸ਼ਰਧਾ ਪੂਰਵਕ ਮਨਾਉਂਦੇ ਆ। ਮੈਂ ਸਮਝਦਾ 37 ਸਾਲ ਲਗਾਤਾਰ ਹੋ ਗਏ ਉਹਨਾਂ ਦੀ ਬਰਸੀ ਮਨਾਉਂਦੇ ਨੂੰ। ਉਹ ਲੋਕ ਦਿਨ ਪਰ ਦਿਨ ਉਹਨਾਂ ਦੇ ਹਰ ਸਾਲ ਵੱਧ ਚੜ੍ਹ ਕੇ ਆਉਂਦੇ ਆ ਔਰ ਸ਼ਰਧਾ ਸੁਮਨ ਭੇਟ ਕਰਕੇ ਜਾਂਦੇ ਆ। ਔਰ ਸਾਰੀਆਂ ਪਾਰਟੀਆਂ ਦੇ ਨੇਤਾਗਣ ਆਉਂਦੇ ਆ, ਬੀਜੇਪੀ ਦੇ ਵੀ ਆਉਂਦੇ ਆ, ਅਕਾਲੀ ਦਲ ਦੇ ਵੀ ਆਉਂਦੇ ਆ, ਸਭ ਉਸ ਵੀਰ ਨੂੰ ਸਤਿਕਾਰ ਦੇ ਸ਼ਰਧਾ ਸੁਮਨ ਭੇਟ ਕਰਕੇ ਜਾਂਦੇ ਆ। ਮੈਂ ਸਾਰਿਆਂ ਦਾ ਬਹੁਤ ਧੰਨਵਾਦੀ ਹਾਂ, ਸਾਰੇ ਸ਼ਹਿਰ ਵਾਸੀਆਂ ਦਾ ਧੰਨਵਾਦੀ ਹਾਂ, ਸਾਰੇ ਆਏ ਹੋਏ ਸਾਰੇ ਦੋਸਤਾਂ ਦਾ ਧੰਨਵਾਦੀ ਵੀ ਤੁਸੀਂ ਅੱਜ ਦੇ ਦਿਨ ਉਸ ਵੀਰ ਨੂੰ ਯਾਦ ਕਰਦੇ ਹੋ, ਉਸ ਵੀਰ ਨੂੰ ਯਾਦ ਕਰਨਾ ਚਾਹੁੰਦੇ ਹੋ। ਤੁਹਾਡੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਜੈ ਹਿੰਦ, ਜੈ ਭਾਰਤ।
ਹਾਂਜੀ, ਕੀ ਨਾਮ ਹੈ ਭਾਜੀ?
ਮੈਂ ਸਰਬਜੀਤ ਸਿੰਘ ਸਰਹਾਲੀ, ਬਲਾਕ ਪ੍ਰਧਾਨ ਸੈਂਟਰਲ 2 ਲੁਧਿਆਣਾ। ਅੱਜ ਅਸੀਂ ਰਾਧੇ ਸ਼ਾਮ ਮਲਹੋਤਰਾ ਜੀ, ਜਿਨ੍ਹਾਂ ਨੇ ਅੱਤਵਾਦ, ਵੱਖਵਾਦ ਦੇ ਟਾਈਮ ਆਪਣੇ ਪ੍ਰਾਣਾਂ ਦੀ ਆਹੂਤੀ ਦਿੱਤੀ ਸੀ ਔਰ ਉਹਨਾਂ ਦੀ ਯਾਦ ਦੇ ਵਿੱਚ ਅੱਜ ਉਹਨਾਂ ਦਾ ਸ਼ਹੀਦੀ ਦਿਹਾੜਾ ਅਸੀਂ ਮਨਾ ਰਹੇ ਹਾਂ। ਔਰ ਰਾਧੇ ਸ਼ਾਮ ਮਲਹੋਤਰਾ ਜੀ ਨੇ ਪੰਜਾਬ ਦੀ ਅਮਨ ਸ਼ਾਂਤੀ ਦੇ ਲਈ ਆਪਣਾ ਬਲੀਦਾਨ ਦਿੱਤਾ ਔਰ ਕਾਂਗਰਸ ਪਾਰਟੀ ਦੇ ਜਿੰਨੇ ਸਿਪਾਹ ਸਲਾਰ ਆ, ਛੋਟੇ ਔਰ ਵੱਡੇ ਜਿੰਨੇ ਵੀ ਵਰਕਰ ਆ ਔਰ ਜਿੰਨੇ ਵੀ ਲੀਡਰਸ਼ਿਪ ਦੇ ਸਾਡੇ ਲੀਡਰ ਆ, ਵੱਡੀ ਲੀਡਰਸ਼ਿਪ, ਛੋਟੀ ਲੀਡਰਸ਼ਿਪ, ਸਾਰਿਆਂ ਨੇ ਆ ਕੇ ਸ਼ਰਧਾਂਜਲੀ ਅਰਪਿਤ ਕੀਤੀ ਔਰ ਅਸੀਂ ਆਪਣੇ ਸ਼ਹੀਦਾਂ ਨੂੰ ਇੱਦਾਂ ਹੀ ਯਾਦ ਕਰਦੇ ਆ ਤਾਂ ਕਿ ਪੰਜਾਬ ਦੇ ਵਿੱਚ, ਹਿੰਦੁਸਤਾਨ ਦੇ ਵਿੱਚ ਅਮਨ ਸ਼ਾਂਤੀ ਬਣੀ ਰਹੇ। ਜੈ ਹਿੰਦ, ਜੈ ਭਾਰਤ।
ਅਸੀਂ ਇਹ ਸਾਰੇ ਇਕੱਠੇ ਹੋਏ ਹਾਂ ਰਾਧੇ ਸ਼ਾਮ ਮਲਹੋਤਰਾ ਜੀ ਦੀ ਅਮਰ ਬਰਸੀ ਦੇ ਉੱਤੇ। ਇਹ ਅੱਜ 37ਵੀਂ ਬਰਸੀ ਸਮਾਗਮ ਸੀਗਾ, ਜਿਹੜਾ ਸ਼ਾਮ ਸੁੰਦਰ ਜੀ ਮਲਹੋਤਰਾ ਵੱਲੋਂ ਇਹ ਸਮਾਗਮ ਕਰਾਇਆ ਜਾਂਦਾ ਹਰ ਵਾਰੀ। ਅਸੀਂ ਸਾਰੇ ਜਣਿਆਂ ਨੇ ਸਾਰੇ ਸ਼ਹੀਦਾਂ ਨੂੰ ਅੱਜ ਨਮਨ ਕੀਤਾ ਹੈ ਔਰ ਅੱਗੇ ਵੀ ਕਰਦੇ ਰਹਾਂਗੇ। ਜੋ ਰਾਧੇ ਸ਼ਾਮ ਮਲਹੋਤਰਾ ਜੀ ਦੇ ਰਸਤਾ ਸਾਨੂੰ ਦਿਖਾਇਆ ਹੈ, ਅਸੀਂ ਉਸ ਰਸਤੇ ਚੱਲਾਂਗੇ।
ਅੱਜ ਅਸੀਂ ਰਾਧੇ, ਮੇਰਾ ਨਾਮ ਸੁਭਾਸ਼ ਗਾਬਾ, ਪੰਜਾਬ ਸੈਕਟਰੀ ਆਫ ਕਾਂਗਰਸ। ਸਾਡੇ ਵੀਰਾਂ ਨੇ ਆਪਣੇ ਵਿਚਾਰ ਰੱਖੇ। ਅੱਜ ਰਾਧੇ ਸ਼ਾਮ ਮਲਹੋਤਰਾ ਦੇ ਸ਼ਹੀਦੀ ਦਿਵਸ ਤੇ ਵੱਧ ਚੜ੍ਹ ਕੇ ਲੋਕ ਪਹੁੰਚੇ ਔਰ ਹਰ ਸਾਲ ਪਹੁੰਚਦੇ ਹਨ। ਇਹਨਾਂ ਸ਼ਹੀਦਾਂ ਨੇ ਕੁਰਬਾਨੀਆਂ ਦੇ ਕੇ ਪੰਜਾਬ ਨੂੰ ਖੁਸ਼ਹਾਲ ਕੀਤਾ, ਸ਼ਾਂਤੀ ਲਿਆਂਦੀ। ਅਸੀਂ ਉਹਨਾਂ ਦੇ ਬੜੇ ਮਸ਼ਕੂਰ ਹਾਂ ਔਰ ਅਸੀਂ ਆਭਾਰੀ ਹਾਂ ਇਹਨਾਂ ਲੋਕਾਂ ਦੇ।